ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਵਿਆਹ ਨੂੰ ਲੈ ਕੇ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਰਹੀਆਂ ਹਨ, ਰਿਸ਼ਤਾ ਪੱਕਾ ਨਹੀਂ ਹੋ ਰਿਹਾ, ਜਾਂ ਰਿਸ਼ਤਾ ਪੱਕਾ ਤਾਂ ਹੋ ਜਾਂਦਾ ਹੈ ਪਰ ਬਾਅਦ ਵਿੱਚ ਪਤਾ ਨਹੀਂ ਕਿਸ ਗੱਲ ਦੇ ਕਰਕੇ ਟੁੱਟ ਜਾਂਦਾ ਹੈ, ਜਾਂ ਕਈ ਵਾਰ ਤੁਸੀਂ ਵਿਆਹ ਵੀ ਧਰ ਦਿੰਦੇ ਹੋ ਤੇ ਤੁਹਾਡੇ ਰਿਸ਼ਤੇ ਵਿੱਚ ਫਿਰ ਕੋਈ ਪਰੇਸ਼ਾਨੀ ਮਸਲਾ ਆ ਜਾਂਦਾ ਹੈ। ਸੋ ਇਸ ਲਈ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕਾਂ ਨੂੰ ਇਹ ਦੋ ਚੀਜ਼ਾਂ ਖਵਾ ਦਿੰਦੇ ਹੋ ਤਾਂ ਰਿਸ਼ਤਾ ਤੁਹਾਡੇ ਘਰ ਆਪ ਚੱਲ ਕੇ ਆਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜੇਕਰ ਰਿਸ਼ਤਾ ਨਹੀਂ ਹੋ ਰਿਹਾ, ਵਿਆਹ ਨਹੀਂ ਹੋ ਰਿਹਾ ਤਾਂ ਕਾਂ ਨੂੰ ਖਵਾ ਦਿਓ ਇਹ ਦੋ ਚੀਜ਼ਾਂ, ਤੁਹਾਡੀ ਕਿਸਮਤ ਪਲਟ ਜਾਵੇਗੀ। ਕਿਸਮਤ ਬਦਲਦਿਆਂ ਦੇਰ ਨਹੀਂ ਲੱਗੇਗੀ। ਇਹ ਦੋ ਚੀਜ਼ਾਂ ਦਾ ਚਮਤਕਾਰੀ ਉਪਾਅ ਤੁਸੀਂ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਕਰਕੇ ਵੇਖ ਲੈਣਾ, ਤੁਹਾਡੀ ਪਰੇਸ਼ਾਨੀ ਦਾ ਹੱਲ ਤੁਹਾਨੂੰ ਆਪ ਹੀ ਮਿਲ ਜਾਵੇਗਾ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਅਜਿਹੇ ਹਨ ਜੋ ਆਪਣੇ ਬੱਚਿਆਂ ਦੇ ਵਿਆਹ ਦੇ ਕਰਨ ਨੂੰ ਤਰਸ ਰਹੇ ਹਨ, ਪਰ ਉਹਨਾਂ ਨੂੰ ਵਿਆਹ ਕਰਨ ਦੇ ਵਿੱਚ ਬੜੀਆਂ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਉਹ ਕਿਤੇ ਵੀ ਆਪਣੇ ਬੇਟੇ ਜਾਂ ਬੇਟੀ ਦੇ ਲਈ ਰਿਸ਼ਤਾ ਵੇਖਣ ਜਾਂਦੇ ਹਨ ਤਾਂ ਹਮੇਸ਼ਾ ਉਹਨਾਂ ਨੂੰ ਹਰ ਪਾਸਿਓਂ ਹੀ ਨਾ ਸੁਣਨ ਨੂੰ ਮਿਲ ਜਾਂਦੀ ਹੈ, ਜਿਸ ਦੇ ਕਰਕੇ ਉਹਨਾਂ ਦੇ ਮਾਤਾ-ਪਿਤਾ ਬੜੇ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦੇ ਹਨ, ਦੁਖੀ ਰਹਿੰਦੇ ਹਨ, ਉਹਨਾਂ ਨੂੰ ਚਿੰਤਾ ਘੇਰੀ ਰੱਖਦੀ ਹੈ। ਆਖਰ ਅਜਿਹੀ ਕਿਹੜੀ ਵਜ੍ਹਾ ਹੈ ਜਿਸ ਦੇ ਕਾਰਨ ਉਹਨਾਂ ਦੇ ਬੱਚੇ ਤੇ ਬੱਚੀ ਦਾ ਰਿਸ਼ਤਾ ਕਿਤੇ ਵੀ ਤੈਅ ਨਹੀਂ ਹੋ ਰਿਹਾ ਹੁੰਦਾ? ਤੇ ਸਾਧ ਸੰਗਤ ਜੀ, ਇਸ ਦੇ ਪਿੱਛੇ ਕੋਈ ਨਾ ਕੋਈ ਵਜ੍ਹਾ ਤਾਂ ਜ਼ਰੂਰ ਹੁੰਦੀ ਹੈ, ਪਰ ਘਬਰਾਉਣ ਦੀ ਕੋਈ ਵੀ ਲੋੜ ਨਹੀਂ, ਕਿਉਂਕਿ ਅਸੀਂ ਇਸ ਵੀਡੀਓ ਦੇ ਵਿੱਚ ਮਾਤਾ-ਪਿਤਾ ਨੂੰ ਇਹ ਦੱਸਣ ਵਾਲੇ ਹਾਂ ਜੀ ਕਿ ਤੁਹਾਡੀ ਬੇਟੀ ਜਾਂ ਫਿਰ ਬੇਟੇ ਦਾ ਰਿਸ਼ਤਾ ਕਿਹੜੀਆਂ ਗੱਲਾਂ ਦੇ ਕਰਕੇ ਰੁਕਿਆ ਹੋਇਆ ਹੈ, ਜਾਂ ਤੁਹਾਡਾ ਬੇਟਾ ਜਾਂ ਬੇਟੀ ਦਾ ਰਿਸ਼ਤਾ ਕਿਸ ਪਾਸਿਓਂ ਬੰਨਿਆ ਗਿਆ ਹੈ ਤੇ ਤੁਸੀਂ ਕਿਸ ਤਰ੍ਹਾਂ ਦੀ ਉਹਨਾਂ ਨੂੰ ਪਰੇਸ਼ਾਨੀਆਂ ਨੂੰ ਹੱਲ ਕਰ ਸਕਦੇ ਹੋ, ਕਿਸ ਤਰ੍ਹਾਂ ਉਹਦਾ ਹੱਲ ਕੱਢ ਕੇ ਉਹਨਾਂ ਦਾ ਰਿਸ਼ਤਾ ਪੱਕਾ ਕਰ ਸਕਦੇ ਹੋ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸੁਣਨਾ। ਸਾਧ ਸੰਗਤ ਜੀ, ਹਰ ਵਾਰ ਤੁਹਾਡੇ ਘਰ ਦੇ ਵਿੱਚ ਕਈ ਵਾਰ ਖੁਸ਼ੀ ਆਉਂਦੀ ਆਉਂਦੀ ਰੁਕ ਜਾਂਦੀ ਹੈ, ਤੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਅਜਿਹੇ ਮਦਦਗਾਰੀ ਤੁਹਾਡੇ ਸੁਭਾਅ ਤੇ ਉਪਾਅ ਦੱਸਣ ਵਾਲੇ ਹਾਂ ਜੀ, ਜਿਨ੍ਹਾਂ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ। ਜਿਹੜੇ ਉਪਾਵਾਂ ਨੂੰ ਜੇਕਰ ਤੁਸੀਂ ਵਰਤ ਲੈਂਦੇ ਹੋ ਤਾਂ ਤੁਸੀਂ ਆਪ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਪਰੇਸ਼ਾਨੀ ਦਾ ਹੱਲ ਹੋ ਜਾਵੇਗਾ, ਤੁਹਾਡੇ ਬੱਚੇ ਦਾ ਰਿਸ਼ਤਾ ਤੈਅ ਹੋ ਜਾਵੇਗਾ, ਤੁਹਾਡੇ ਮਾਤਾ-ਪਿਤਾ ਤੇ ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਜਾਣਗੇ। ਹੁਣ ਉਪਾਅ ਦੀ ਗੱਲ ਕਰਦੇ ਹਾਂ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਕੀ ਕਰਨਾ ਹੈ ਕਿ ਮਿੱਠੀ ਰੋਟੀ ਦਾ ਚਮਤਕਾਰੀ ਉਪਾਅ ਕਰ ਲੈਣਾ ਹੈ। ਸਾਧ ਸੰਗਤ ਜੀ, ਮਿੱਠੀ ਰੋਟੀ ਤੁਹਾਡੇ ਭਾਗ ਖੋਲ ਦੇਵੇਗੀ, ਪਰ ਉਹ ਕੋਈ ਆਮ ਮਿੱਠੀ ਰੋਟੀ ਨਹੀਂ ਹੋਵੇਗੀ। ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮਿੱਠੀ ਰੋਟੀ ਦਾ ਉਪਾਅ ਤੁਸੀਂ ਕਿਵੇਂ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਦ ਰਿਸ਼ਤਾ ਚੱਲ ਕੇ ਆਵੇਗਾ, ਤੁਹਾਡੇ ਸੁੱਤੇ ਹੋਏ ਭਾਗ ਜਾਗ ਜਾਣਗੇ। ਇੰਨਾ ਵਧੀਆ ਰਿਸ਼ਤਾ ਤੁਹਾਡੇ ਲਈ ਆਵੇਗਾ ਕਿ ਤੁਹਾਨੂੰ ਕਦੇ ਵੀ ਉਦਾਸੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹਮੇਸ਼ਾ ਤੁਹਾਡਾ ਘਰ ਹੱਸਦਾ ਵਸਦਾ ਨਜ਼ਰ ਆਵੇਗਾ। ਤਾਂ ਸਾਧ ਸੰਗਤ ਜੀ, ਤੁਹਾਨੂੰ ਦੱਸ ਦਿੰਦੇ ਹਾਂ ਜੀ ਉਹ ਮਿੱਠੀ ਰੋਟੀ ਕਿਸ ਤਰੀਕੇ ਦੇ ਨਾਲ, ਕਿਹੜੀ ਵਿਧੀ ਦੇ ਨਾਲ ਤੁਸੀਂ ਤਿਆਰ ਕਰਨੀ ਹੈ, ਉਸ ਰੋਟੀ ਦੇ ਵਿੱਚ ਤੁਸੀਂ ਕੀ ਕੀ ਪਾਉਣਾ ਹੈ। ਸਭ ਤੋਂ ਪਹਿਲਾਂ ਸੰਗਤ ਜੀ, ਤੁਹਾਨੂੰ ਆਟੇ ਦੇ ਵਿੱਚ ਸਵਾ ਚਮਚ ਚੀਨੀ ਮਿਲਾ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਨੂੰ ਗੁੰਨ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਆਟੇ ਦੀ ਇੱਕ ਰੋਟੀ ਤਿਆਰ ਕਰਨੀ ਹੈ। ਰੋਟੀ ਬਣ ਜਾਣ ਤੋਂ ਬਾਅਦ ਉਸ ਮਿੱਠੀ ਰੋਟੀ ਦੇ ਉੱਪਰ ਦੇਸੀ ਘਿਓ ਨੂੰ ਜ਼ਰੂਰ ਲਗਾ ਦੇਣਾ ਹੈ। ਫਿਰ ਤੁਸੀਂ ਇਸ ਰੋਟੀ ਨੂੰ ਆਪਣੇ ਘਰ ਦੀ ਛੱਤ ਜਾਂ ਪਾਰਕ ਦੇ ਵਿੱਚ ਜਾ ਕੇ, ਜਿਹੜੀ ਅਜਿਹੀ ਜਗ੍ਹਾ ਹੋਵੇ ਜਿੱਥੇ ਪੰਛੀ ਅਕਸਰ ਹੀ ਆਉਂਦੇ ਜਾਂਦੇ ਰਹਿਣ, ਕਹਿ ਲਓ ਕਿ ਜਿੱਥੇ ਪੰਛੀ ਜ਼ਿਆਦਾ ਹੁੰਦੇ ਹਨ ਜਾਂ ਤੁਹਾਨੂੰ ਪਤਾ ਹੈ ਇਸ ਜਗ੍ਹਾ ਤੇ ਪੰਛੀਆਂ ਨੇ ਆਉਣਾ ਹੀ ਆਉਣਾ ਹੈ, ਤੇ ਉਸ ਜਗ੍ਹਾ ਤੇ ਜਾ ਕੇ ਉਹ ਮਿੱਠੀ ਰੋਟੀ ਜਿਹੜੀ ਦੇਸੀ ਘਿਓ ਦੇ ਨਾਲ ਚੋਪੜੀ ਹੋਵੇਗੀ ਉਸ ਦੇ ਛੋਟੇ-ਛੋਟੇ ਟੁਕੜੇ ਕਰ ਲੈਣੇ ਹੈ। ਟੁਕੜਿਆਂ ਨੂੰ ਕਰਕੇ ਉਸ ਥਾਂ ਤੇ ਤੁਸੀਂ ਪਾ ਦੇਣੀ ਹੈ। ਇਹ ਉਪਾਅ ਤੁਸੀਂ ਪੰਜ ਹਫ਼ਤੇ ਜਾਂ ਹਰ ਐਤਵਾਰ ਨੂੰ ਵੀ ਕਰ ਸਕਦੇ ਹੋ। ਤਾਂ ਤੁਹਾਨੂੰ ਇਹ ਵੀ ਗੱਲ ਦੱਸ ਦਈਏ, ਇਹ ਉਸ ਬੱਚੇ ਦੁਆਰਾ ਹੀ ਉਪਾਅ ਕਰਵਾਇਆ ਜਾਵੇ ਜਿਸ ਦਾ ਕਿ ਰਿਸ਼ਤਾ ਤੈਅ ਨਹੀਂ ਹੋ ਰਿਹਾ ਜਾਂ ਰੁਕਾਵਟਾਂ ਆ ਰਹੀਆਂ ਹਨ ਜਾਂ ਜਿਸ ਦਾ ਰਿਸ਼ਤਾ ਨਹੀਂ ਹੋ ਰਿਹਾ। ਮਾਵਾਂ ਵੀ ਉਹਨਾਂ ਦਾ ਇਹ ਉਪਾਅ ਕਰ ਸਕਦੀਆਂ ਹਨ ਜਿਸ ਦੇ ਬੱਚੇ ਦੇ ਸੰਜੋਗ ਕਾਫੀ ਦੇਰ ਤੋਂ ਬੰਨੇ ਹੋਏ ਹਨ। ਤੁਹਾਨੂੰ ਲੱਗਦਾ ਹੈ ਕਿ ਇਸ ਦੇ ਸੰਜੋਗ ਕਿਸੇ ਨੇ ਬੰਨ ਦਿੱਤੇ ਹਨ। ਅਜਿਹਾ ਕਰਨ ਦੇ ਨਾਲ ਬੱਚੇ ਦੇ ਸੰਜੋਗ ਹਮੇਸ਼ਾ ਲਈ ਖੁੱਲ੍ਹ ਜਾਣਗੇ। ਤੁਰੰਤ ਹੀ ਤੁਹਾਡੇ ਘਰ ਦੇ ਵਿੱਚ ਇੱਕ ਵਧੀਆ ਰਿਸ਼ਤਾ ਆ ਜਾਵੇਗਾ, ਜਿਸ ਘਰ ਦੇ ਵਿੱਚ ਉਸ ਬੱਚੇ ਦਾ ਜੀਵਨ ਹਮੇਸ਼ਾ ਹੱਸਦਾ ਵਸਦਾ ਹੋ ਜਾਵੇਗਾ।
ਉਹ ਬੱਚਾ ਵੀ ਹਮੇਸ਼ਾ ਖੁਸ਼ ਰਹੇਗਾ। ਤਾਂ ਸਾਧ ਸੰਗਤ ਜੀ, ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਇਹ ਉਪਾਅ ਕਰਨਾ ਲਾਭਦਾਇਕ ਇਸ ਲਈ ਹੁੰਦਾ ਹੈ ਕਿਉਂਕਿ ਜਿਹੜੇ ਪੰਛੀ ਵਗੈਰਾ ਹੁੰਦੇ ਹਨ ਜਾਂ ਕਾਂ ਜਿਹੜਾ ਹੁੰਦਾ ਹੈ, ਸ਼ਨੀ ਦਾ ਕਾਰਕ ਮੰਨਿਆ ਜਾਂਦਾ ਹੈ, ਮਿੱਠੇ ਨੂੰ ਸੂਰਜ ਦਾ ਕਾਰਕ ਮੰਨਿਆ ਜਾਂਦਾ ਹੈ, ਜਿਸ ਕਾਰਨ ਸ਼ਨੀ ਤੇ ਸੂਰਜ ਦੇਵਤਾ ਪ੍ਰਸੰਨ ਹੋ ਜਾਂਦੇ ਹਨ ਤੇ ਤੁਹਾਡੇ ਬੱਚੇ ਦੇ ਬੰਨੇ ਹੋਏ ਸੰਜੋਗ ਖੁੱਲ ਜਾਂਦੇ ਹਨ। ਨੰਬਰ ਦੂਜਾ ਚਮਤਕਾਰੀ ਉਪਾਅ ਹੈ ਜੀ। ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਇਹ ਨਾਰੀਅਲ ਲੈਣਾ ਹੈ, ਤੁਸੀਂ ਇੱਕ ਨਾਰੀਅਲ ਲੈਣ ਤੋਂ ਬਾਅਦ ਉਸ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਹੈ। ਉਸ ਦਾ ਇੱਕ ਬਰੂਦ ਜਿਹਾ ਹੁੰਦਾ ਹੈ ਜੋ ਤੁਸੀਂ ਉਸ ਨੂੰ ਬਣਾ ਲੈਣਾ ਹੈ। ਇਸ ਵਿੱਚ ਦੇਸੀ ਖੰਡ ਮਿਲਾ ਕੇ ਜਾਂ ਫਿਰ ਤੁਸੀਂ ਬੂਰਾ ਜਿਹਾ ਮਿਲਾ ਕੇ, ਫਿਰ ਤੁਹਾਨੂੰ ਜਿੱਥੇ ਵੀ ਪਿੱਪਲ ਦਾ ਪੇੜ ਨਜ਼ਰ ਆਉਂਦਾ ਹੈ ਉੱਥੇ ਅਕਸਰ ਕਾਲੇ ਤੇ ਬਰਾਊਨ ਰੰਗ ਦੀਆਂ ਚਿੜੀਆਂ ਜ਼ਰੂਰ ਆਉਂਦੀਆਂ ਹਨ। ਤਾਂ ਉੱਥੇ ਤੁਸੀਂ ਨਾਰੀਅਲ ਦਾ ਬੂਰਾ ਤੇ ਖੰਡ ਦਾ ਬੂਰੇ ਨੂੰ ਮਿਸ਼ਰਣ ਕਰਕੇ ਬਰਾਊਨ ਰੰਗ ਦੀਆਂ ਜਿੱਥੇ ਚਿੜੀਆਂ ਆਉਂਦੀਆਂ ਹੋਣ ਉੱਥੇ ਤੁਸੀਂ ਇਸ ਮਿਸ਼ਰਣ ਨੂੰ ਕੀੜੀਆਂ ਨੂੰ ਪਾ ਕੇ ਆਉਣਾ ਹੈ। ਜੇਕਰ ਤੁਹਾਡਾ ਪਾਇਆ ਹੋਇਆ ਇਹ ਮਿਸ਼ਰਣ ਉਹ ਕੀੜੀਆਂ ਖਾ ਲੈਂਦੀਆਂ ਹਨ ਤਾਂ ਸਮਝ ਲੈਣਾ ਤੁਹਾਡੇ ਘਰ ਵਿੱਚ ਧੀ ਜਾਂ ਪੁੱਤਰ ਦਾ ਰਿਸ਼ਤਾ ਹੁਣ ਖੁਦ ਚੱਲ ਕੇ ਆਵੇਗਾ। ਪਰ ਸ਼ਰਤ ਇਹ ਹੈ ਜੀ, ਇਹ ਜਿਹੜਾ ਉਪਾਅ ਹੈ ਉਸ ਧੀ ਪੁੱਤਰ ਨੇ ਹੀ ਕਰਨਾ ਹੋਵੇਗਾ ਜਿਸ ਦੇ ਸੰਜੋਗ ਬੰਨੇ ਹੋਏ ਹਨ। ਉਸ ਦੇ ਸੰਜੋਗ ਫਿਰ ਵੇਖ ਲੈਣਾ ਕਿ ਖੁੱਲ੍ਹਦਿਆਂ ਦੇਰ ਨਹੀਂ ਲੱਗੇਗੀ, ਤੇ ਜਿਹੜਾ ਇਹਨਾਂ ਸੰਜੋਗਾਂ ਨੂੰ ਬੰਨਣ ਵਾਲਾ ਹੋਵੇਗਾ ਉਹ ਵੀ ਥੋੜ੍ਹੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਵੇਗਾ। ਭਾਵ ਕਿ ਉਸ ਦੀ ਇਹ ਮਾੜੀ ਨੀਅਤ ਤੁਹਾਡੇ ਸਾਹਮਣੇ ਆਉਣੀ ਸ਼ੁਰੂ ਹੋ ਜਾਵੇਗੀ ਜਿਸ ਨੇ ਤੁਹਾਡੇ ਬੱਚੇ ਬੱਚੀ ਦੇ ਸੰਜੋਗ ਬਣਾਏ ਹੋਣਗੇ ਜਾਂ ਬੰਨੇ ਹੋਣਗੇ। ਸੋ ਇਸ ਲਈ ਤੁਸੀਂ ਇਹਨਾਂ ਉਪਾਵਾਂ ਨੂੰ ਪੂਰੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਕਰਨਾ ਹੈ। ਇਹਨਾਂ ਉਪਾਵਾਂ ਨੂੰ ਕਰਨ ਤੋਂ ਬਾਅਦ ਤੁਹਾਨੂੰ ਖੁਦ ਫਾਇਦਾ ਹੁੰਦਾ ਨਜ਼ਰ ਆਵੇਗਾ। ਸੋ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਇਹ ਉਪਾਅ ਨੂੰ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਸਾਂਝੇ, ਰਿਸ਼ਤੇਦਾਰਾਂ ਨੂੰ ਵੀ ਕਰ ਦੇਣਾ, ਜਿਨ੍ਹਾਂ ਦਾ ਵੀ ਤੁਹਾਨੂੰ ਲੱਗਦਾ ਹੈ ਕਿ ਬੱਚਿਆਂ ਦੇ ਰਿਸ਼ਤੇ ਤੈਅ ਨਹੀਂ ਹੋ ਰਹੇ, ਉਹਨਾਂ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।